ਸਤਿ ਸ੍ਰੀ ਅਕਾਲ ਸਾਰੇ ਹੀ ਭੈਣ ਭਰਾਵਾਂ ਨੂੰ, ਜਿੰਨੇ ਵੀ ਆਪਣੇ ਚੈਨਲ ਤੇ ਭਰਾ ਵੀਡੀਓ ਦੇਖ ਰਹੇ ਨੇ। ਜਿਹੜੇ ਭਰਾ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਨੇ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਆਪਣੇ ਕੋਲੇ ਆਹ ਫਾਈਲ ਕੰਪਲੀਟ ਹੋ ਚੁੱਕੀ ਆ। ਇਹ ਪਿੰਡ ਜਾਣੀ ਆ ਰਾਪਰ, ਜ਼ਿਲ੍ਹਾ ਮਾਨਸਾ ਦੇ ਵਿੱਚ। ਜੇ ਆਪਾਂ ਗੱਲ ਕਰੀਏ, ਪਹਿਲਾਂ ਆਪਾਂ 3D ਤੇ ਗੱਲ ਕਰਦੇ ਹਾਂ। ਆਹ ਦੇਖੋ ਫਰੰਟ ਤੇ ਸਾਈਡ ਵਿਊ। ਜਿਨ੍ਹਾਂ ਨੂੰ ਫਰੰਟ ਤੇ ਸਾਈਡ ਵਿਊ ਚੰਗਾ ਲੱਗਿਆ, ਉਹ ਕਮੈਂਟ ਕਰ ਦਿਓ। ਫਾਈਲ ਦੇ ਵਿੱਚ ਕਿਹੜੀਆਂ ਕਿਹੜੀਆਂ ਡਰਾਇੰਗ ਆਪਾਂ ਕਸਟਮਰ ਨੂੰ ਪ੍ਰੋਵਾਈਡ ਕਰਾਉਣੇ ਆ, ਉਹ ਆਜੋ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਆ। ਜਿਹੜਾ ਕਸਟਮਰ ਦਾ ਨੇਮ ਆ, ਉਹ ਹਰਦੀਪ ਸਿੰਘ ਆ, ਪਿੰਡ ਰਾਪਰ ਤੋਂ ਆ। ਜਿਹੜਾ ਇਹਦਾ ਗਰਾਊਂਡ ਫਲੋਰ ਦਾ ਏਰੀਆ ਰਹਿਣ ਦਾ 2250 ਸਕੁਅਰ ਫੁੱਟ ਦੇ ਵਿੱਚ ਤਿਆਰ ਹੋਏਗਾ। ਫਸਟ ਵਰਕਿੰਗ ਡਰਾਇੰਗ ਆ, ਫਾਊਂਡੇਸ਼ਨ ਦੀ ਡਰਾਇੰਗ ਦੇ ਆਪਾਂ ਪਹਿਲਾਂ ਦੇ ਦਿੰਦੇ ਆ ਕਸਟਮਰ ਨੂੰ ਵੀ ਕੰਮ ਚਲਾ ਲੈਂਦਾ ਗਾ। ਫਿਰ ਆਪਾਂ ਆ ਜਾਂਦੇ ਆ ਵਰਕਿੰਗ ਡਰਾਇੰਗ ਫਸਟ ਫਲੋਰ ਦੀ। ਫਸਟ ਫਲੋਰ ਦਾ ਏਰੀਆ ਕਿੰਨਾ ਆ ਗਿਆ ਆਪਣੇ ਕੋਲੇ? 1370 ਸਕੁਅਰ ਫੁੱਟ ਦੇ ਵਿੱਚ। ਫਿਰ ਆਪਣੇ ਕੋਲੇ ਆਂਦਾ ਵਾਟਰ ਟੈਂਕ ਦਾ, ਇਹਦਾ ਏਰੀਆ ਆ ਗਿਆ 85 ਸਕੁਅਰ ਫੁੱਟ। ਫਿਰ ਆਪਣੇ ਕੋਲੇ ਡਰਾਇੰਗ ਆਂਦੀ ਹੈ ਜੁਆਇਨਰੀ ਦੀ, ਉਹਦੇ ਨਾਲ ਆਉਂਦੀ ਹੈ ਚੁਗਾਠਾਂ ਦੀ। ਹਰੇਕ ਕੱਲੀ ਕੱਲੀ ਡਿਟੇਲ ਦੇ ਵਿੱਚ ਆਪਾਂ ਜਾਣਕਾਰੀ ਦਿੰਨੇ ਆ। ਜਿਵੇਂ ਆਪਾਂ ਇੱਥੋਂ ਲਾ ਲਓ ਵੀ 3.5 ਫੁੱਟ ਦੀ ਆਪਣਾ ਡੋਰ ਹੁੰਦਾ ਗਾ, ਉਹਦੇ ਵਿੱਚ ਇੰਨੀ ਸਪੇਸ ਰਹਿ ਕੇ ਫਿਰ 3.5 ਫੁੱਟ ਦਾ, ਉਦੋਂ ਬਾਅਦ ਇੰਨੀ ਸਪੇਸ ਰਹਿ ਕੇ ਵੀ 4 ਫੁੱਟ ਦਾ ਡੋਰ ਆ ਜਾਂਦਾ, ਜਿਹੜਾ ਕੀ ਹੈ ਮਿਸਤਰੀ ਨੂੰ ਦੇਖਣ ਦੇ ਵਿੱਚ ਡਰਾਇੰਗ ਆਸਾਨ ਰਹਿੰਦਾ ਵੀ ਵਾਰੀ-ਵਾਰੀ ਫੋਨ ਕਰਨ ਦੀ ਲੋੜ ਨਹੀਂ ਪੈਂਦੀ। ਉਦੋਂ ਬਾਅਦ ਫਿਰ ਆਪਣੇ ਫਸਟ ਫਲੋਰ ਦੀ ਜੁਆਇਨਰੀ ਡਰਾਇੰਗ ਆ ਜਾਂਦੀ ਹੈ, ਆਹ ਚੁਗਾਠਾਂ ਆ ਜਾਂਦੀਆਂ ਆਪਣੀਆਂ ਫਸਟ ਫਲੋਰ ਦੀਆਂ। ਬਾਅਦ ਹੋ ਜਾਂਦਾ ਆਪਣੀ ਇਲੈਕਟ੍ਰੀਸ਼ਨ ਡਰਾਇੰਗ। ਸਾਰੇ ਪੁਆਇੰਟ ਦਿੱਤੇ ਜਾਂਦੇ ਆ ਰੂਮ ਦੇ ਵਿੱਚ। ਜਿਵੇਂ ਆਪਣੀ ਆਹ ਕਿਚਨ ਤੇ ਲਾ ਲਓ ਵੀ ਆਪਣਾ ਫਾਈਨ ਆ ਗਿਆ, ਆਹ ਫਰਿੱਜ ਦਾ ਪੁਆਇੰਟ ਦੇਤਾ ਆਪਾਂ, ਆਹ ਲਾਈਟਿੰਗ ਦਾ ਪੁਆਇੰਟ ਦਿੱਤਾ, ਇੱਥੇ ਚਿਮਨੀ ਦਾ ਪੁਆਇੰਟ ਆ ਜਾਂਦਾ। A to Z ਆਪਾਂ ਪੁਆਇੰਟ ਦਿੰਦੇ ਆ। ਜਿਹੜੇ ਵੀ ਇਲੈਕਟ੍ਰੀਸ਼ਨ ਵਾਲੇ ਕੰਮ ਕਰਨ ਵਾਲੇ ਹੁੰਦੇ ਆ ਵੀਰ ਭਰਾ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਫਿਰ ਡਰਾਇੰਗ ਦੇਖ ਕੇ। ਆਹ ਆਪਣੇ ਸਾਈਨ ਆ ਜਾਂਦੇ ਆ ਇੱਥੋਂ ਦੇਖ ਕੇ, ਜਿਵੇਂ RO ਦਾ ਕੀ ਸਾਈਨ ਆ, ਆਹ ਲਿਖਿਆ ਹੁੰਦੇ ਆ, ਬੈੱਡ ਲਾਈਟ ਦਾ ਕੀ ਸਾਈਨ ਆ, ਇਹ ਸਾਰੇ ਆਪਣੇ ਸਾਈਨ ਦਿੱਤੇ ਹੁੰਦੇ ਆ, ਜੋ ਵੀ ਮਿਸਤਰੀ ਨੂੰ ਦੇਖ ਕੇ ਆਸਾਨ ਹੋ ਜਾਂਦਾ ਇੱਧਰ ਲਾਉਣ 'ਚ। ਫਿਰ ਆਪਣੇ ਕੋਲੇ ਆਉਂਦੀ ਆ ਪਲੰਬਰਿੰਗ ਡਰਾਇੰਗ। ਇਹ ਆਪਣੇ ਕੋਲੇ ਗਰਾਊਂਡ ਫਲੋਰ ਦੀ ਆ ਗਈ, ਆਹ ਆਪਣੇ ਕੋਲੇ ਫਸਟ ਫਲੋਰ ਦੀ ਆ ਗਈ। ਆਲ ਡਰਾਇੰਗ ਆਪਾਂ ਕੰਪਲੀਟ ਕਰਕੇ ਦਿੰਦੇ ਆ ਕਸਟਮਰ ਨੂੰ ਵੀ ਜਿਹਦੇ ਵਿੱਚ ਉਹਨਾਂ ਨੂੰ ਮਕਾਨ ਬਣਾਉਣ ਦੇ ਵਿੱਚ ਮਿਸਤਰੀ ਨੂੰ ਆਸਾਨ ਹੋ ਜਾਂਦਾ ਗਾ। ਆਹ ਆਪਣੇ ਓਪਨ ਟੈਰਸ ਦੀ ਆ ਗਈ, ਆਹ ਆਪਣੇ ਵਾਟਰ ਟੈਂਕ ਦੀ ਆ ਗਈ ਪਲੰਬਿੰਗ ਡਰਾਇੰਗ, ਆਹ ਆਪਣਾ ਸਾਈਡ ਐਲੀਵੇਸ਼ਨ ਆ ਗਿਆ, ਜਿੱਥੇ ਆਪਣੇ ਲੇਬਲ ਕੱਢੇ ਹੁੰਦੇ ਆ। ਆਹ ਦੇਖੋ, ਆਹ ਵੀ ਸਾਈਡ ਐਲੀਵੇਸ਼ਨ ਆ, ਇਹ 2D drawing ਹੁੰਦੀ ਆ। ਆਹ ਆਪਣਾ ਫਰੰਟ ਐਲੀਵੇਸ਼ਨ ਆ ਗਿਆ।
ਵੀ ਮਿਸਤਰੀ ਇਹਨਾਂ ਜਿਹੜੇ ਆਪਣਾ ਲੇਬਲ ਕੱਢੇ ਹੁੰਦੇ ਆ, ਉਹਦੇ ਵਿੱਚ ਮਿਸਤਰੀ ਨੂੰ ਦਿੱਕਤ ਨਹੀਂ ਆਉਂਦੀ। ਆਪਾਂ ਗੋਲਿਆਂ ਦੇ ਸਾਈਜ਼ ਵੀ ਦਿੰਦੇ ਆ ਵੀ ਕਿੰਨੇ ਫੁੱਟ ਦਾ ਗੋਲਾ ਗਾ, ਸਾਰੇ ਸਾਈਜ਼ ਦਿੰਦੇ ਆ। ਡਿਟੇਲ ਦੇ ਵਿੱਚ ਆਪਾਂ ਫੁੱਲ ਕੰਮ ਕਰਦੇ ਆ। ਆਹ ਗੋਲਿਆਂ ਦੇ ਸਾਈਜ਼ ਆ ਗਏ ਆਪਣੇ ਤੇ ਇਹ ਆਪਣੀ ਕੰਪਲੀਟ ਫਾਈਲ ਹੋ ਗਈ। ਹਰੇਕ ਚੀਜ਼ ਦੇ ਆਪਾਂ ਡਿਟੇਲ ਦੇ ਵਿੱਚ ਕੰਮ ਕਰਕੇ ਦਿੰਦੇ ਆ ਕਸਟਮਰ ਨੂੰ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਜੇ ਕੋਈ ਵੀਰ ਭਰਾ ਆਪਾਂ ਤੋਂ ਆਪਣੀ ਫਰਮ ਤੋਂ ਕੰਮ ਕਰਾਉਣਾ ਚਾਹੁੰਦਾ ਤਾਂ ਸਾਡੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਲਿਓ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।